ਗੁਰੂ ਤੇਗ ਬਹਾਦਰ ਕਹਿੰਦੇ ਆ, ਜਿਹੜਾ ਜੋਗੀ ਕਿਸੇ ਦੀ ਪਰਾਈ ਨਿੰਦਿਆ ਨਹੀਂ ਕਰਦਾ। ਨਿੰਦਿਆ ਹਮੇਸ਼ਾ ਈਗੋ ਚੋਂ ਪੈਦਾ ਹੁੰਦੀ ਹੈ। ਜਦੋਂ ਮੇਰੀ ਮੈਂ ਹੈ, ਇਹ ਮੈਂ ਸਰਲ ਜਿਹੇ ਤਰੀਕੇ ਦਾ, ਮੇਰੀ ਮੈਂ ਹੈ, ਮੈਂ ਦਰ ਸਮਝ ਗਿਆ ਮੇਰੀ ਹੋਂਦ, ਮੇਰੀ ਮੈਂ ਦੇ ਬਰਾਬਰ ਕੋਈ ਦੂਜੀ ਮੈਂ ਉੱਠਦੀ ਹੈ, ਮੇਰੇ ਬਰਾਬਰ ਕੋਈ ਉੱਠਦਾ, ਉਸ ਵਿੱਚੋਂ ਫਿਰ ਇੱਕ ਚੀਜ਼ ਪੈਦਾ ਹੁੰਦੀ ਹੈ, ਹੰਕਾਰ ਨੂੰ ਸੱਟ ਵੱਜਦੀ ਹੈ, ਮੇਰੇ ਬਰਾਬਰ ਕੋਈ। ਉਸ ਹੰਕਾਰ ਵਿੱਚ ਬੰਦਾ ਫਿਜ਼ੀਕਲ ਤੌਰ ਤੇ ਕੁਝ ਨਹੀਂ ਕਰ ਸਕਦਾ, ਫਿਰ ਈਰਸ਼ਾ ਵਿੱਚ ਆਇਆ ਉਹਦੇ ਅਕਸ ਨੂੰ, ਉਹਦੀ ਪਰਸਨੈਲਿਟੀ ਨੂੰ, ਉਹਦੇ ਜੀਵਨ ਨੂੰ ਲੋਕਾਂ ਵਿੱਚ ਬਦਨਾਮ ਕਰਨ ਦੇ ਲਈ ਫਿਰ ਉਹੋ ਜਿਹੀਆਂ ਗੱਲਾਂ ਵਰਤਦਾ। ਗੁਰੂ ਤੇਗ ਬਹਾਦਰ ਕਹਿੰਦਾ, ਨਾ ਓਏ, ਤੂੰ ਜੋਗੀ ਬਣੇ ਨਹੀਂ ਜਿਹੜਾ ਨਿੰਦਿਆ ਦੇ ਰਸ ਭਿਜਾ ਪਿਆ ਹੈ। ਨਿੰਦਾ ਮਹਾਰਾਜ ਤੇ ਇੱਥੋਂ ਤੱਕ ਕਿਹਾ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਾਂ। ਪੁਰਾਣੇ ਗੁਰਸਿੱਖ ਪੁਰਾਤਨ ਜੀ ਰਾਮਕਲੀ ਕੀ ਵਾਰ ਦਾ ਪਾਠ ਕਰਦੇ ਹੁੰਦੇ ਸਨ। ਇਹ ਜਿਹੜੀ ਸੱਤਾ ਬਲਵੰਡ ਵਾਲੀ ਹੈ ਨਾ, ਨੌ ਕਰਤਾ ਕਾਦਰ ਕਰੈ ਕਿਉ ਬੋਲ ਹੋਵੇ ਜੋ ਖੀਮਦੈ, ਇਹ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਦਾ ਪਾਠ ਕਰਨਾ। ਮੈਂ ਇਹ ਨਹੀਂ ਕਿ ਕਿਸੇ ਤੇ ਠੋਸ ਰਿਹਾ ਵੀ ਇਹ ਨਿਤਨੇਮ ਦਾ ਹਿੱਸਾ ਹੈ, ਨਿਤਨੇਮ ਦਾ ਹਿੱਸਾ ਤਾਂ ਸਾਰਾ ਗੁਰੂ ਗ੍ਰੰਥ ਸਾਹਿਬ ਵੀ ਜਿੰਨੀ ਬਾਣੀ ਪੜ੍ਹ ਲਓ। ਤੇ ਕਿਸੇ ਪੁੱਛਿਆ, ਜੀ ਤੁਸੀਂ ਕਿਉਂ ਰੋਜ਼ ਬੋਲ ਕੇ ਪੜ੍ਹਦੇ ਹੋ? ਉਹਨਾਂ ਗੁਰਮੁਖਾਂ ਕਿਹਾ, ਜਿਨ੍ਹਾਂ ਨੇ ਵਾਰ ਉਚਾਰਨ ਕੀਤੀ ਸੀ, ਮਾਇਆ ਦੇ ਪ੍ਰਭਾਵ ਹੇਠ ਇਹ ਗੁਰੂ ਨਿੰਦਿਆ ਕਰ ਬੈਠੇ, ਉਸ ਨਿੰਦਿਆ ਕਰਕੇ ਕੋਹੜ ਚੱਲ ਗਿਆ। ਜਦੋਂ ਗੁਰੂ ਦੀ ਸਿਫਤ ਕੀਤੀ ਤੇ ਰੋਗ ਤੋਂ ਮੁਕਤ ਹੋ ਗਏ। ਮੈਂ ਰੋਜ਼ ਤਾਂ ਪੜ੍ਹਨਾ ਦਾਤਾ, ਪਤਾ ਨਹੀਂ ਕਿੰਨਿਆਂ ਕੁ ਦੀ ਨਿੰਦਿਆ ਮੈਂ ਰੋਜ਼ ਕਰਨਾ, ਮੈਨੂੰ ਬਖਸ਼ ਦੇ। ਜੋਗੀ ਹੋਵੇ ਪਰ ਨਿੰਦਾ, ਪਰਾਈ ਨਿੰਦਿਆ ਨਾ ਕਰੇ। ਤੇ ਗੁਰਮੁਖੋ, ਜੇ ਸਾਡੇ ਘਰਾਂ 'ਚ, ਸਾਡੇ ਗੁਰਦੁਆਰਿਆਂ 'ਚ, ਸਾਡੀਆਂ ਜਥੇਬੰਦੀਆਂ ਮੈਂ ਕਹਾਂ, ਸਾਡੀਆਂ ਸੰਪਰਦਾਵਾਂ 'ਚ ਇਸ ਭੈੜੀ ਬਿਮਾਰੀ ਦਾ ਨਾਸ ਹੋ ਜਾਏ ਤੇ ਸੱਚੀ ਮੁੱਚੀ ਸੱਚਖੰਡ ਬਣ ਜਾਏਗਾ। ਇਹ ਇਹ ਭੈੜੀ ਏਡੀ ਬਿਮਾਰੀ ਹੈ ਕਿ ਖਹਿੜਾ ਨਹੀਂ ਛੱਡਦੀ। ਪਰ ਨਿੰਦਾ ਉਸਤਤ ਆਪਣੀ ਖੁਸ਼ਾਮਦ ਕਰਾਣੀ। ਮੈਂ ਇੱਕ ਬੇਨਤੀ ਕਰਾਂ, ਇੱਕ ਪਾਠ ਕਰਦੇ ਇੱਕ ਬਚਨ ਆਇਆ, ਉਂਝ ਵੈਸੇ ਚਲੋ ਆਪੋ ਆਪਣੇ ਤਰੀਕੇ ਨੇ, ਇਹ ਜਿਹੜੇ ਸੱਜਣ ਆਪ ਕਈ ਸਾਲਾਂ ਤੋਂ ਪਾਠ ਕਰ ਰਹੇ ਹੋ ਨਾ ਸਹਿਜ ਪਾਠ, ਅਰਥਾਂ ਵਾਲਾ ਪਾਠ ਵੀ ਜ਼ਰੂਰ ਕਰੋ। ਜਿਹੜਾ ਵੀ ਟੀਕਾ ਆਪ ਨੂੰ ਮਿਲਦਾ ਹੈ ਜ਼ਰੂਰ ਪਾਠ ਕਰੋ। ਇੱਕ ਬਚਨ ਆਇਆ, ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਇਹ ਗੁਰੂ ਨਾਨਕ ਸਾਹਿਬ ਦੀ ਤੁਕ ਹੈ। ਪਰ ਨਿੰਦਾ ਪਰ ਮਲ, ਮੈਂ ਅਰਥ ਕਰ ਦੇਣਾ, ਇਹਦੀ ਕਰੀਚ ਨਾ ਕਰਿਓ। ਕਹਿੰਦੇ ਨੇ ਕਿਸੇ ਦੀ ਨਿੰਦਿਆ ਕਰਨੀ ਉਹਦੀ ਗੰਦਗੀ ਨੂੰ ਖਾਣਾ ਹੈ।
ਇਹ ਇਹ ਤੁਸੀਂ ਦੇਖਿਓ, ਆਪਣੇ ਫੋਨਾਂ 'ਚ ਪੜ੍ਹ ਲਿਓ ਭਾਵੇਂ। ਪਰ ਨਿੰਦਾ ਪਰ ਮਲ, ਪਰਾਈ ਮੈਲ, ਪਰਾਈ ਗੰਦਗੀ, ਪਰ ਨਿੰਦਾ ਪਰ ਮੁੱਲ ਮੁਖ ਸੁਧੀ, ਸੁਧੀ ਸਾਰੀ ਦੀ ਸਾਰੀ ਉਹ ਗੰਦਗੀ ਖਾ ਲੈਣੀ ਹੈ, ਪਰਾਈ ਨਿੰਦਿਆ ਹੈ। ਨਾ ਸਿੱਖਾ ਭੁੱਲ ਕੇ ਨਾ ਕਰਨੀ। ਇੱਥੋਂ ਤੱਕ ਕਈ ਵਾਰੀ ਨਿੰਦਿਆ ਕਰਦਿਆਂ ਕਰਦੇ ਸ਼ੁਭ ਕਰਮ ਸੜ ਜਾਂਦੇ ਹੁੰਦੇ। ਹਜ਼ੂਰ ਕਹਿੰਦੇ ਨੇ, ਜੋਗੀ ਉਹ ਹੋਏ ਜਿਹੜਾ ਪਰਾਈ ਨਿੰਦਿਆ ਨਹੀਂ ਕਰਦਾ, ਝੂਠੀ ਖੁਸ਼ਾਮਦ ਨਹੀਂ ਕਰਾਂਦਾ, ਉਸਤਤ ਕਰਾਏ ਵੀ ਮੈਂ ਬੜਾ ਚੰਗਾ ਵਾਂ, ਮੈਂ ਬਹੁਤ ਨਹੀਂ। ਗੁਰਮੁਖੋ, ਬੰਦਗੀ ਕਰਨ ਵਾਲੇ ਆਪਣੀ ਉਸਤਤ ਤੋਂ ਬਹੁਤ ਗੁਰੇਜ਼ ਕਰਦੇ ਆ। ਇਬਾਦਤ ਰੱਬ ਦੀ, ਬੰਦਗੀ ਰੱਬ ਦੀ ਹੋਵੇ। ਪਰ ਨਿੰਦਾ ਉਸਤਤ ਨ ਜਾ ਕੈ ਕੰਚਨ ਲੋਹ ਸਮਾਨੋ। ਉਹਦੇ ਸਾਹਮਣੇ ਸੋਨਾ ਤੇ ਲੋਹਾ ਇੱਕ ਬਰਾਬਰ ਹੈ। ਉਹਦੀ ਸੁਰਤੀ ਨੂੰ ਸੋਨਾ ਪ੍ਰਭਾਵਿਤ ਨਹੀਂ ਕਰਦਾ ਤੇ ਲੋਹਾ ਢਹਿੰਦੀ ਕਲਾ ਚ ਨਹੀਂ ਜਾਂਦਾ। ਜੋਗੀ ਉਹ ਹੈ। ਇਹ ਕਿਉਂ ਕਿਹਾ? ਉਸ ਵੇਲੇ ਜਦੋਂ ਜੋਗੀਆਂ ਨੂੰ ਭੇਟਾਵਾਂ ਨਹੀਂ ਸਨ ਲੋਕ ਦਿੰਦੇ, ਇਹ ਲੋਕ ਸਰਾਪ ਦੇਣ ਲੱਗ ਪਏ ਸਨ। ਇੱਥੋਂ ਤੱਕ ਤੁਸੀਂ ਹੈਰਾਨ ਹੋਵੋਗੇ, ਜਿਵੇਂ ਬੰਦੇ ਨੂੰ ਅੱਜ ਪੈਸੇ ਨਾਲ ਖਰੀਦਦੇ ਆ ਨਾ, ਇਹ ਇਕੱਲਾ ਭਾਰਤ ਨਹੀਂ, ਪੂਰੀ ਦੁਨੀਆ ਚੇਤੇ ਰੱਖਿਓ, ਜਿਹੜੀਆਂ ਇਹ ਮੰਦੀਆਂ ਵਾਸ਼ਨਾਵਾਂ ਨੇ ਨਾ, ਇਹ ਸਾਰਿਆਂ ਦੀ ਇੱਕੋ ਜਿਹੀ ਹੁੰਦੀਆਂ ਨੇ। ਕੁਕਰਮ ਤਾਂ ਇੱਕੋ ਜਿਹਾ ਆ। ਗੁਰੂ ਨੇ ਕਿਹਾ, ਅਸੰਗ ਗਲਵਢ ਹੱਤਿਆ ਕਮਾਹੇ। ਅਸੀਂ ਪੜ੍ਹਦੇ ਹਾਂ ਜਦੋਂ ਕਈ ਵਾਰੀ ਕੀ ਕਰਦੇ ਆ, ਜਿਵੇਂ ਅੱਜ ਕੱਲ ਪੈਸੇ ਨਾਲ, ਦੌਲਤ ਨਾਲ, ਪਦਵੀ ਨਾਲ ਬੰਦੇ ਨੂੰ ਖਰੀਦਿਆ ਜਾਂਦਾ, ਇਸ ਕਰਕੇ ਵੀ ਇਹਨੂੰ ਆਪਣੀ ਤਾਕਤ ਨਾਲ ਖਰੀਦ ਲਓ, ਅੱਜ ਤੋਂ ਬਾਅਦ ਸਾਡੇ ਮੁਤਾਬਕ ਚੱਲੇ। ਮੈਂ ਜਦੋਂ ਅੱਜ ਸਵੇਰੇ ਸ਼ਬਦ ਪੜ੍ਹ ਰਿਹਾ ਸਾਂ ਤੇ ਮੈਨੂੰ ਗੁਰੂ ਨਾਨਕ ਸਾਹਿਬ ਦਾ ਬਚਨ ਚੇਤੇ ਆ ਗਿਆ। ਹਜ਼ੂਰ ਜਦੋਂ ਸੁਮੇਰ ਤੇ ਗਏ ਤੇ ਮਹਾਰਾਜ ਦੀ ਆਰਬਲਾ ਜੋਗੀਆਂ ਦੇ ਸਾਹਮਣੇ ਥੋੜੀ ਸੀ, ਉਹ ਕਈ ਕਈ ਸੌ ਸਾਲਾਂ ਦੇ ਜੋਗੀ। ਉਂਝ ਵੈਸੇ ਕਿਤਾਬ ਹੈ ਅੰਗਰੇਜ਼ੀ ਦਾ Living to the Himalayan Saints, ਪੜ੍ਹਨ ਵਾਲੀ ਹੈ, ਪਰ ਯਾਦ ਰੱਖਿਓ, ਪੜ੍ਹਨਾ ਤਾਂ ਜੇ ਪਾਠ ਕੀਤਾ ਹੋਇਆ ਤਾਂ, ਨਹੀਂ ਤਾਂ ਲੋਕੀ ਭਰਮ ਜਾਂਦੇ। ਉਹ ਕਿਤਾਬ 'ਚ ਕਰਾਮਾਤਾਂ ਬੜੀਆਂ ਦਿੱਤੀਆਂ ਨੇ। ਉਸ ਵਿੱਚ ਜਦੋਂ ਹਜ਼ੂਰ ਨੇ ਤਰਕ ਦਿੱਤੇ, ਰੂਹਾਨੀਅਤ, ਕੀਰਤਨ, ਜੋਗੀ ਝੁਕੇ ਨਹੀਂ ਅੰਦਰੋਂ, ਝੁਕੇ ਨੇ ਜਾ ਕੇ ਬਟਾਲੇ। ਉੱਥੇ ਉਹਨਾਂ ਦੇ ਮਨ 'ਚ ਹੈ ਵੀ ਇੰਨੀ ਹਾਜ਼ਰ ਜਵਾਬੀ, ਇੰਨਾ ਰੂਹਾਨੀਅਤ 'ਚ ਪਹੁੰਚਿਆ, ਸਾਡੀਆਂ ਸਮਾਧੀਆਂ ਸੈਂਕੜੇ ਸਾਲਾਂ ਦੀਆਂ, ਇਹ ਜਦੋਂ ਬੋਲਦਾ ਤੇ ਅੰਦਰ ਨੂੰ ਠੰਡ ਪੈਂਦੀ। ਇੱਕ ਕਹਿੰਦਾ, ਇੱਕ ਕੰਮ ਕਰੋ, ਇਹਨੂੰ ਆਪਣੇ 'ਚ ਸ਼ਾਮਲ ਕਰ ਲਓ, ਸਾਡੇ ਪੰਥ ਦਾ ਬੜਾ ਪ੍ਰਚਾਰ ਹੋਵੇਗਾ। ਜਿਹੜਾ ਸਾਡਾ ਵੀ ਜ਼ੋਰ ਲੱਗਾ, ਸਾਡੀ ਜਥੇਬੰਦੀ 'ਚ ਆ ਜਾਏ, ਸਾਡੀ 'ਚ ਆ ਜਾਏ। ਉੱਥੇ ਫਿਰ ਉਹਨਾਂ ਨੇ ਕੀ ਕੀਤਾ ਜੀ, ਇਹ ਭਰਮਾਈਏ ਕਿਵੇਂ?
ਕਈ ਵਾਰੀ ਕੀਰਤਨ ਸੁਣਿਆ। ਉਹਨਾਂ ਨੇ ਫਿਰ ਮਹਾਰਾਜ ਨੂੰ ਇੱਕ ਖੱਪਰ ਦਿੱਤਾ ਤੇ ਨਾਥ ਕਹਿੰਦਾ ਜੀ ਸਤਿਗੁਰੂ ਨੇ ਉਹ ਬਾਲਕੇ, ਬੱਚਾ ਕਹਿੰਦੇ ਸਨ ਮਹਾਰਾਜ ਨੂੰ, ਉਹ ਬਾਲਕੇ ਆ ਸਾਹਮਣੇ ਪਾਣੀ ਪਿਆ ਹੈ ਪਹਾੜੀ ਦੇ ਉੱਤੇ, ਪਾਣੀ ਖਲੋਤਾ ਨੀਵੀਂ ਥਾਂ ਤੇ, ਪਾਣੀ ਭਰ ਕੇ ਲਿਆ। ਜਦੋਂ ਮਹਾਰਾਜ ਉੱਥੇ ਗਏ ਪਿਆਰੇ, ਉੱਥੇ ਪਾਣੀ ਨਹੀਂ ਸੀ। ਉੱਥੇ ਕਰਾਮਾਤ ਨਾਲ ਉਹਨਾਂ ਪਾਣੀ ਦੀ ਥਾਂ ਤੇ ਹੀਰੇ ਮੋਤੀ ਜਵਾਹਰਾਤ ਪੈਦਾ ਕਰ ਦਿੱਤੇ, ਕਿਉਂਕਿ ਰਿੱਧੀਆਂ ਸਿੱਧੀਆਂ ਸਨ, ਜਿਹਨੂੰ ਗੁਰੂ ਨੇ ਕਿਹਾ ਰਿੱਧ ਸਿੱਧ ਅਵਰਾ ਸਾਧ, ਇਹ ਨਾਮ ਦਾ ਸਵਾਦ ਨਹੀਂ ਦਿੰਦੀਆਂ। ਹਜ਼ੂਰ ਗਏ, ਚਮਕਦੇ ਹੋਏ ਹੀਰੇ ਮੋਤੀ ਲਾਲ ਵੇਖੇ ਤੇ ਮੁਸਕਰਾ ਕੇ ਵਾਪਸ ਆ ਗਏ, ਖੱਪਰ ਰੱਖ ਦਿੱਤਾ। ਨਾਥ ਪੁੱਛਦਾ, ਹਜ਼ੂਰ ਕਹਿੰਦੇ ਨੇ ਪਾਣੀ ਉੱਥੇ ਨਹੀਂ। ਉਹ ਪੁੱਛਦੇ ਨੇ ਹੈ ਕੀ ਉੱਥੇ? ਭਾਈ ਸਾਹਿਬ ਕਹਿੰਦੇ ਆ ਗੁਰੂ ਨਾਨਕ ਸਾਹਿਬ ਏਡਾ ਵੱਡਾ ਮਰਦ ਸੂਰਮਾ ਸਤਿਗੁਰੂ ਹੈ, ਆ ਚਮਕ ਤੁਹਾਡੀ ਦਾ ਕੁਝ ਨਹੀਂ ਵਿਗਾੜ ਸਕਦੀ। ਸ਼ਬਦ ਦੀ ਗੋਸ਼ਟੀ ਕਰਕੇ ਗੁਰੂ ਨਾਨਕ ਨੇ ਜੋਗੀਆਂ ਨੂੰ ਵੀ ਜਿੱਤ ਲਿਆ ਹੈ। ਇਹਦਾ ਮਤਲਬ ਪ੍ਰਭਾਵ ਉਹ ਵੀ ਪਾਉਂਦੇ ਨੇ ਪੈਸੇ ਦੇ, ਭਾਵੇਂ ਕਰਾਮਾਤ ਨਹੀਂ। ਉਹ ਪੂਰੀ ਪੌੜੀ ਹੈ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੈ ਬਾਲਾ, ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰਿਓ ਜਿਆਲਾ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈਵਣ ਉੱਠ ਚਾਲਾ, ਬਾਬਾ ਆਇਆ ਪਾਣੀਐ ਵੇਖੇ ਰਤਨ ਜਵੇਖਰ ਲਾਲਾ, ਡਿਠੇ ਰਤਨ ਜਵੇਖਰ ਲਾਲਾ। ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਇਹ ਟੱਕਰ ਕਿਹਦੇ ਨਾਲ ਤੁਸੀਂ ਲੈਂਦੇ ਪਏ? ਭਾਈ ਜੀ ਨੇ ਆਪਣੇ ਕੋਲੋਂ ਤੁਕ ਲਈ। ਸਤਿਗੁਰ ਅਗੰਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ। ਫਿਰ ਆਇਆ ਗੁਰ ਨਾਥ ਜੀ, ਇੱਥੇ ਵਿਸ਼ਰਾਮ ਲਾਣਾ, ਗੁਰਨਾਥ ਨਹੀਂ ਕਰਨਾ ਪਾਠ। ਫਿਰ ਆਇਆ ਗੁਰ, ਦਾ ਮਤਲਬ ਗੁਰੂ ਜੀ ਵਾਪਸ ਆ ਗਏ। ਨਾਥ ਜੀ ਪਾਣੀ ਠਿਉੜ ਨਹੀਂ ਉਸ ਤਾਲਾ, ਸ਼ਬਦ ਜਿੱਤੀ ਸਿੱਧ ਮੰਦਲੀ ਕੀਤੋ ਆਪਣਾ ਪੰਥ ਨਿਰਾਲਾ, ਕਲਯੁਗ ਨਾਨਕ ਨਾਮ ਸੁਖਾਲਾ। ਮਹਾਰਾਜ ਕਹਿੰਦੇ ਹੋਏ ਤੁਸੀਂ ਜੋਗੀ ਹੋ, ਤੁਸੀਂ ਇਹ ਚਮਕਦੇ ਪੱਥਰ ਵਿਖਾ ਕੇ ਤੁਹਾਡੀ ਸੁਰਤ ਅਜੇ ਪੱਥਰਾਂ ਤੇ ਗੁਰੀ ਹੈ, ਤੁਸੀਂ ਨਾਮ ਰਸ ਨੂੰ ਨਹੀਂ ਜਾਣ ਸਕਦੇ। ਇੱਥੇ ਸਤਿਗੁਰੂ ਕਹਿ ਰਿਹਾ ਕਿ ਜੋਗੀ ਉਹ ਵੀ ਜਿਹੜਾ ਪਰਾਈ ਨਿੰਦਿਆ ਨਹੀਂ ਕਰਦਾ, ਪਰਾਈ ਉਸਤਤ ਉਸਤਤ ਵੀ ਨਹੀਂ ਕਰਦਾ, ਕਿਉਂਕਿ ਨਿੰਦਿਆ ਹਮੇਸ਼ਾ ਈਰਖਾਲੂ ਕਰੇਗਾ, ਉਸਤਤ ਹਮੇਸ਼ਾ ਲਾਲਚੀ ਕਰੇਗਾ, ਹਿਰਸੀ। ਮਹਾਰਾਜ ਕਹਿੰਦੇ ਨੇ ਪਰ ਨਿੰਦਾ ਉਸਤਤ ਨ ਜਾ ਕੈ ਕੰਚਨ ਲੋਹ ਸਮਾਨੋ। ਫਿਰ ਅਗਲਾ ਜੀ ਜੋਗੀ ਕੌਣ? ਹਰਖ, ਇਹਦਾ ਅਰਥ ਹੈ ਖੁਸ਼ੀ। ਸੋਗ ਫਾਰਸੀ ਦਾ ਸ਼ਬਦ ਹੈ, ਚਿੰਤਾ, ਦੁੱਖ। ਹਰਖ ਸੋਗ ਤੇ ਰਹਿ ਅਤੀਤਾ ਜੋਗੀ ਤਾਹਿ ਬਖਾਨੋ। ਉਹਨੂੰ ਜੋਗੀ ਕਹੋ ਜਿਹੜਾ ਨਾ ਉਸਤਤ ਕਰੇ, ਨਾ ਨਿੰਦਿਆ ਕਰੇ, ਸੋਨਾ ਤੇ ਲੋਹਾ ਬਰਾਬਰ ਜਾਣੇ, ਹਰਖ ਤੇ ਸੋਗ ਤੋਂ ਨਿਰਲੇਪ ਰਹੇ। ਮਹਾਰਾਜ ਕਹਿੰਦੇ ਉਹਨੂੰ ਜੋਗੀ ਕਹੋ ਜੀ। ਅਗਾ ਅਗਲੀ ਕੌਣ ਜੋਗੀ? ਕਹਿੰਦੇ ਚੰਚਲ ਮਨ ਦਹਿ ਦਿਸ਼ ਕੋ ਧਾਵੈ।
ਧਾਵਤ। ਆ ਮਨ ਜਿਹੜਾ ਚੰਚਲ ਸੀ ਬੈਠੇ ਆ ਨਾ ਇੱਥੇ, ਸੱਚੀ ਇਹਨੂੰ ਪੁੱਛ ਕੇ ਵੇਖ ਲਈਏ ਕਿੰਨੀ ਵਾਰੀ ਘੁੰਮ ਘੰਮ ਕੇ ਬਾਹਰ ਆ ਗਿਆ, ਕਿੱਥੇ ਕਿੱਥੇ ਜਾ ਆਇਆ, ਕਈਆਂ ਨੂੰ ਚੰਗਾ ਕਹਿਆ, ਕਿਸੇ ਨੂੰ ਮੰਦਾ ਕਹਿਆ, ਕਈ ਮੇਰੇ ਬਾਰੇ ਸੋਚੀ ਜਾਂਦੇ ਹੋਣੇ ਨੇ, ਕਿਉਂਕਿ ਮਨ ਦਾ ਸੁਭਾਅ ਹੈ ਨਾ, ਮੈਂ ਵੀ ਸੋਚੀ ਜਾਵਾਂ। ਕਹਿੰਦੇ ਜਿਸ ਨੇ ਇਹ ਜਿਹੜਾ ਦਸੀ ਪਾਸੀ ਮਨ ਦੌੜਦਾ, ਚੰਚਲ ਮਨ ਦੈ ਦਿਸ਼ ਕੋ ਧਾਵਤ ਅਚਲ। ਇਹਦਾ ਪਾਠ ਅਚਲ ਨਹੀਂ ਕਰਨਾ, ਅਚਲ ਕਰਾਂਗੇ ਤੇ ਅਰਥ ਨਹੀਂ ਹੋਣਗੇ। ਅਸਲ 'ਚ ਸ਼ਬਦ ਚੱਲ, ਚੱਲ ਦਾ ਅਰਥ ਹੈ ਚਲਾਏ ਮਾਨ, ਜਿਹੜਾ ਤੁਰਿਆ ਜਾ ਰਿਹਾ ਹੈ, ਐੜਾ ਅਗੇਤਰ ਲੱਗ ਗਿਆ ਅਚਲ। ਅਚਲ ਦਾ ਲਫ਼ਜ਼ੀ ਅਰਥ ਹੈ ਜਿਹੜਾ ਚਲਾਏ ਮਾਨ ਨਹੀਂ, ਜਿਹੜਾ ਟਿਕ ਗਿਆ। ਸਾਨੂੰ ਜਾਪ ਸਾਹਿਬ ਦੀ ਜਦੋਂ ਸੰਥਿਆ ਕਰਾਈ, ਮੈਂ ਕਿਸੇ ਤੇ ਤਰਕ ਸਾਨੂੰ ਇਹ ਪਾਠ ਕਰਾਇਆ ਸੀ ਕਿ ਅਚਲੰ ਅਚਲੰ ਜੋ ਚਲਾਏ ਮਾਨ ਨਹੀਂ, ਟਿਕ ਗਿਆ। ਇੱਥੇ ਗੁਰੂ ਜੀ ਕਹਿੰਦੇ ਨੇ ਜਿਹੜਾ ਮਨ ਦਸੀ ਪਾਸੀ ਦੌੜਦਾ, ਉਹ ਮਨ ਜਿਹਨੇ ਟਿਕਾ ਲਿਆ, ਚੰਚਲ ਮਨ ਨੂੰ ਟਿਕਾ ਲਿਆ, ਮੇਰਾ ਗੁਰੂ ਤੇਗ ਬਹਾਦਰ ਕਹਿੰਦਾ ਅਸਲ 'ਚ ਜੋਗੀ ਉਹ ਜੇ, ਕਿਉਂਕਿ ਟਿਕਦਾ ਕੋਈ ਨਹੀਂ। ਇੱਕ ਗ੍ਰੰਥ ਹੈ ਵੇਦਾਂਤ ਦਾ, ਉਹਦੇ ਵਿੱਚ ਨਾ ਮਨ ਦੀ ਅਵਸਥਾ ਦੱਸੀ ਹੈ। ਮੈਂ ਥੋੜੀ ਜਿਹੀ ਉਹਦਾ, ਅਨਾਥ ਉਹਦਾ ਨਾਮ ਹੈ ਲਿਖਣ ਵਾਲੇ ਦਾ। ਉਹ ਕਹਿੰਦਾ ਦਲ ਦਲ ਪਾਤ ਪਾਤ ਕਾ ਪਟ ਦਾਮਨ ਕੱਛਪ ਮਾਤ ਭੂਤ ਦੀਪ ਦੀਪਕ ਸਖਾ ਇਹ ਮਨ ਬਿਰਤ ਅਨਾਥ। ਅਰਥ ਮੈਂ ਥੋੜੇ ਕਰ ਦੇਣਾ। ਦਲ ਦਲ ਪਾਤ, ਦਲ ਦਲ ਕਹਿੰਦੇ ਨੇ ਪਿੱਪਲ ਨੂੰ, ਜਿਹੜਾ ਆਪਣਾ ਪਿੱਪਲ ਹੁੰਦੇ ਨੇ। ਜਿੰਨੀ ਮਰਜ਼ੀ ਹਵਾ ਖਲੋਤੀ ਹੋਵੇ, ਤੁਸੀਂ ਧਿਆਨ ਨਾਲ ਪਿੱਪਲ ਦੀ ਟੀਸੀ ਤੇ ਦੇਖਿਓ, ਉਹਦਾ ਪੱਤਾ ਥੋੜਾ ਜਿਹਾ ਹਿੱਲਦਾ ਜ਼ਰੂਰ ਹੋਵੇਗਾ। ਚੰਚਲ ਕਿੰਨਾ। ਦਲ ਦਲ ਪਾਤ ਪਾਤ ਕਾ ਪੱਠ, ਨਿਸ਼ਾਨ ਹੋਵੇ, ਝੰਡਾ ਹੋਵੇ ਤਕਰੀਬਨ ਬਹੁਤ ਉੱਚਾ, ਪਤਲਾ ਕੱਪੜਾ ਹੋਵੇ, ਯਦੀ ਯਾਦ ਰੱਖਿਓ, ਉਹਦਾ ਵਿੱਚ ਵੀ ਕੰਪਨ, ਜਿਹਨੂੰ ਕਹਾ ਜੇ ਹਵਾ ਬੜੀ ਰੁਕੀ ਹੈ, ਉਹ ਵੀ ਹਿੱਲਦਾ ਰਹੇਗਾ। ਦਲਦਲ ਪਾਤ ਪਾਤ ਕਾ ਪਟ ਦਾਮਨ ਕੱਛਪ, ਦਾਮਨ ਦਾਮਣੀ, ਦਾਮਣੀ ਮਤਲਬ ਬਿਜਲੀ। ਜਦੋਂ ਬਿਜਲੀ ਚਮਕਦੀ ਬੱਦਲ ਤੋਂ ਕਦੇ ਟਿਕਦੀ ਦੇਖੀ? ਚੰਚਲ ਹੈ ਨਾ, ਇੱਕ ਖਿੰਨ ਦਿਸੀ ਅਲੋਪ ਹੋ ਗਈ। ਕੱਛਪ ਮਾਤ, ਕੱਛਪ ਦਾ ਅਰਥ ਹੈ ਕੱਛੂ। ਆ ਕੱਛੂ ਕੁੰਮੀ ਦੇ ਸਿਰੀ ਦੇਖਿਓ, ਪਹਿਲਾਂ ਬਾਹਰ ਕੱਢੀ, ਲੱਤਾਂ ਬਾਹਰ ਕੱਢੀਆਂ, ਇੱਕ ਖਿੰਨ ਨੇੜੋਂ ਲੰਘੋ, ਇੰਨਾ ਚੰਚਲ ਆਪਣੇ ਆਪ ਨੂੰ ਅੰਦਰ ਖਿੱਚ ਲੇਗਾ, ਫਿਰ ਬਾਹਰ। ਕਹਿਣ ਲੱਗੇ ਇਹ ਮਨ ਪਿੱਪਲ ਦੇ ਪੱਤੇ ਦੀ ਤਰ੍ਹਾਂ ਹਿੱਲੀ ਜਾਂਦਾ ਹੈ, ਇਹ ਝੰਡੇ ਦੇ ਕੱਪੜੇ ਦੀ ਤਰ੍ਹਾਂ ਹਿੱਲੀ ਜਾਂਦਾ ਹੈ, ਟਿਕਦਾ ਨਹੀਂ ਨਾ। ਇਹ ਬਿਜਲੀ ਦੀ ਤਰ੍ਹਾਂ ਛੋਲਾ ਚੰਚਲ ਹੈ, ਇਹ ਕੱਛੂ ਕੁੰਮੇ ਦੇ ਸਿਰੀ ਦੀ ਤਰ੍ਹਾਂ। ਦਲਦਲ ਪਾਤ ਪਾਤ ਕਾ ਪਟ ਦਾਮਨ ਕੱਛਪ ਮਾਤ ਭੂਤ ਦੀਪ, ਇਹ ਭੂਤਾਂ ਦੀ ਅੱਗ ਹੈ। ਪੁਰਾਣੇ ਲੋਕ ਕਹਿੰਦੇ ਸਨ ਇੱਥੇ ਲੱਗ ਗਈ, ਇੱਥੇ ਲੱਗ ਗਈ, ਪਤਾ ਹੀ ਨਹੀਂ। ਦੀਪਕ ਸਖਾ, ਦੀਪਕ ਸਿਖਾ, ਸਿਖਾ ਦਰਦ ਚੋਟੀ, ਦੀਵਾ ਬਾਲੋ ਤੇ ਭਾਵੇਂ ਉਹਨੂੰ ਤੁਸੀਂ ਬੇਸਮੈਂਟ 'ਚ ਰੱਖ ਲਓ ਨਾ, ਜਦੋਂ ਬੂਹਾ ਖੋਲੋਗੇ ਉਹਦੀ ਬੱਤੀ ਹਿੱਲਦੀ ਹੋਵੇਗੀ, ਥੋੜੀ ਥੋੜੀ ਹਿੱਲੇਗੀ।
ਕਹਿਣ ਲੱਗੀ, ਜੇ ਮਨ ਬਿਰਥਾ ਨਾਥ ਪਰਮਾਤਮਾ, ਇਹ ਮਨ ਇਸ ਤਰ੍ਹਾਂ ਹਿੱਲੀ ਜਾਂਦਾ, ਟਿਕਦੀ ਕੋਈ ਨਹੀਂ, ਆਰਾਮ ਹੀ ਕੋਈ ਨਹੀਂ। ਬਾਕੀ ਤੇ ਸਾਰੇ ਕਹਿੰਦੇ ਆ, ਡਾਕਟਰ ਵੀ ਕਹਿੰਦੇ ਆ ਸੱਤ ਘੰਟੇ ਸਮਝ ਨੂੰ ਕਿਹੜਾ ਸਮਝਾਏ, ਤੇ ਸੁੱਤਿਆਂ ਵੀ ਕੰਮ ਕਰੀ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦਾ ਜਿਹਦਾ ਮਨ ਟਿਕ ਗਿਆ, ਜਿਹਦਾ ਮਨ ਖਿੰਡਦਾ ਨਹੀਂ, ਤੇ ਸੱਚ ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਇਹ ਅਵਸਥਾ ਹੈ। ਮੈਂ ਬੇਨਤੀ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੰਦਰ ਕਿੰਨਾ ਕੁ ਟਿਕਿਆ ਹੈ। ਅਕੰਚਨ ਲੋਅ ਉਸਤਤ ਨਿੰਦਿਆ, ਇੱਕ ਖਿੰਨ ਮਾਤਰ ਵੀ ਵਾਸ਼ਨਾ ਦਾ ਫੁਰਨਾ ਨੇੜੇ ਫਟਕਦਾ ਹੀ ਨਹੀਂ। ਜਿੰਨੀ ਸਿਮਰਨ 'ਚ ਇਕਾਗਰਤਾ ਚਾਹੀਦੀ ਏ, ਓਨੀ ਸ਼ਹਾਦਤ 'ਚ ਇਕਾਗਰਤਾ ਚਾਹੀਦੀ ਹੈ, ਕਿਉਂਕਿ ਇਕਾਗਰਤਾ ਤੋਂ ਬਿਨਾਂ ਸਿਮਰਨ ਨੂੰ ਭਾਗ ਨਹੀਂ ਲੱਗਣਾ, ਤੇ ਅੰਦਰ ਦੀ ਇਕਾਗਰਤਾ ਤੋਂ ਬਿਨਾਂ ਅਡੋਲ ਹੋ ਕੇ ਜ਼ੁਲਮ ਦੇ ਖਿਲਾਫ ਆਵਾਜ਼ ਨਹੀਂ ਉਠਾਈ ਜਾ ਸਕਦੀ। ਉੱਥੇ ਵੀ ਉਹੀ ਸਾਕਾ ਵਾਪਰਿਆ ਜਿਹੜਾ ਬਾਬਾ ਬਕਾਲਾ ਸਾਹਿਬ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਕਹਿ ਰਿਹਾ ਕਿ ਚੰਚਲ ਮਨ ਦਹਿ ਦਿਸ਼ ਕੋ ਧਾਵਤ, ਅਚਲ ਜਾਹੇ ਠਹਿਰਾਨੋ, ਕਹੋ ਨਾਨਕ ਇਹ ਬਿਧ ਕੋ ਜੋ ਨਰ। ਜਿਹਦੀ ਆ ਜ਼ਿੰਦਗੀ ਹੈ, ਇਸ ਤਰੀਕੇ ਨਾਲ ਜਿਹੜਾ ਜੀ ਰਿਹਾ ਹੈ, ਮੁਕਤ ਤਾਹੇ ਤੁਮ ਮਾਨੋ, ਉਸ ਜੋਗੀ ਨੂੰ ਮੁਕਤ ਕਹੋ, ਉਹਦੀ ਬੰਦ ਖਲਾਸੀ ਹੋ ਗਈ ਏ। ਮੈਂ ਬੇਨਤੀ ਕਰਾਂ, ਗੁਰਸਿੱਖ ਵੀ ਜੋਗੀ ਹੈ। ਉਂਝ ਜੋਗੀ ਦਾ ਲਫ਼ਜ਼ੀ ਅਰਥ ਜੁੜਿਆ ਹੋਇਆ, ਇਹ ਸ਼ਬਦ ਬਣਿਆ ਜੋਗ, ਲਫ਼ਜ਼ ਜੁਜ, ਜੁਜ ਤੋਂ ਬਣਿਆ ਜੋਗ, ਜੋਗ ਦਾ ਅਰਥ ਹੈ ਜੋੜ, ਤੇ ਜੋਗੀ ਦਾ ਅਰਥ ਹੈ ਜਿਹਦੀ ਆਤਮਾ ਰੱਬ ਵਿੱਚ ਜੁੜ ਗਈ ਹੈ, ਮਿਲਾਪ ਹੋ ਗਿਆ। ਥੋੜ੍ਹਾ ਜਿਹਾ ਧਿਆਨ ਦਿਆ ਜੀ, ਗੁਰਸਿੱਖ ਜੋਗੀ ਹੈ, ਇਹਨੇ ਮੁੰਦਰਾਂ ਪਾਈਆਂ ਨੇ। ਕਿੰਨ ਕਿਹੜੀਆਂ ਮੁੰਦਰਾਂ? ਗੁਰੂ ਸਾਹਿਬ ਭਾਈ ਸਾਹਿਬ ਕਹਿੰਦੇ ਆ, ਗੁਰਸਿੱਖ ਜੋਗੀ ਜਾਗਦੇ, ਮਾਇਆ ਅੰਦਰ ਕਰਨ ਉਦਾਸੀ, ਕੰਨੀ ਮੁੰਦਰਾ ਮੰਤਰ ਗੁਰ, ਸੰਤਾਂ ਧੂੜ ਵਿਭੂਤ ਸੋ ਲਾਸੀ। ਗੁਰਸਿੱਖ ਜੋਗੀ ਨੇ, ਉਹ ਜਾਗਦੇ ਨੇ, ਮਾਇਆ ਚ ਨਿਰਲੇਪ ਰਹਿੰਦੇ। ਜੋਗੀਓ, ਤੁਸੀਂ ਕੱਚ ਦੀਆਂ ਮੁੰਦਰਾਂ ਪਾਈਆਂ ਨੇ। ਉਹ ਸੰਗਤ ਵਿੱਚ ਬਹਿੰਦਾ, ਜਦੋਂ ਵਾਹਿਗੁਰੂ ਗੁਰਮੰਤਰ ਕੰਨ 'ਚ ਪੈਂਦਾ, ਉਹਨੇ ਗੁਰਮੰਤਰ ਦੀ ਮੁੰਦਰ ਪਾਈ ਹੈ, ਵਾਹ ਕਰਦਾ ਹੀ ਨਹੀਂ। ਸੰਤਾਂ ਧੂੜ ਵਿਭੂਤ ਸੋ ਲਾਸੀ। ਤੁਸੀਂ ਇਹ ਬਾਹਰ ਸਾਲ ਸਵਾਹ ਲਾਉਂਦੇ ਹੋ, ਉਹਨੇ ਬੰਦਗੀ ਵਾਲਿਆਂ ਦੇ ਚਰਨਾਂ ਦੀ ਧੂੜ ਉਹਨੂੰ ਸਵਾਹ ਲਾਈ। ਅੱਗੇ ਭਾਈ ਸਾਹਿਬ ਕਹਿੰਦੇ ਆ, ਗੁਰਸਿੱਖ ਜੋਗੀ ਜਾਗਦੇ, ਮਾਇਆ ਅੰਦਰ ਕਰਨ ਉਦਾਸੀ, ਕੰਨੀ ਮੁੰਦਰਾ ਮੰਤਰ ਗੁਰ, ਸੰਤਾਂ ਧੂੜ ਵਿਭੂਤ ਸੋ ਲਾਸੀ, ਖਿੰਥਾ ਖਿਮਾ ਹੰਢਾਵਣੀ। ਉਹ ਖਿਮਾ ਦੀ ਗੋਦੜੀ ਪਾ ਕੇ ਰਹਿੰਦੇ ਆ। ਕੋਈ ਵੀ ਕਹਿ ਦੇ ਉਹ ਵੈਰ ਨਹੀਂ ਕਮਾਉਂਦੇ ਖਿਮਾ ਚ। ਗੁਰਮੁਖੋ, ਕਦੀ ਤੁਹਾਡੇ ਸਭ ਨਾਲ ਵਾਪਰਿਆ, ਸਭ ਨਾਲ ਵਾਪਰਦਾ। ਮਨ ਬੜਾ ਹੈ ਨਾ, ਜਦੋਂ ਧੱਕਾ ਹੁੰਦਾ ਤੇ ਕਹਿੰਦਾ ਮਾਰ ਦੇ, ਛੱਡਣਾ ਨਹੀਂ। ਪਰਿਵਾਰ 'ਚ ਵੀ ਮੇਰੇ ਨਾਲ ਆਹ ਕੁਝ ਹੋਇਆ। ਮੈਂ ਕਹਿੰਦਾ ਇੱਕ ਵਾਰੀ ਅਕਰਤਾ ਪੁਣਾ ਪੈਦਾ ਕਰ ਲਈ। ਅਕਰਤਾ ਦਾ ਅਰਥ ਮੈਂ ਕੁਝ ਨਹੀਂ ਕਰਨ ਵਾਲਾ, ਕਰਤੇ ਤੇ ਛੱਡ ਦਈਏ, ਸਮਾਂ ਪਾ ਕੇ ਰੱਬ ਹਰ ਇੱਕ ਦਾ ਜਵਾਬ ਦਿੰਦਾ ਹੁੰਦਾ। ਉਹਨਾਂ ਖਿੰਥਾ ਦੀ ਖਿਮਾ ਪਾਈ ਹੈ, ਉਹਨਾਂ ਨੇ ਗਿਆਨ ਧਿਆਨ ਨੂੰ ਆਪਣਾ ਆਧਾਰ ਬਣਾਇਆ। ਗੁਰਸਿੱਖ ਵੀ ਜੋਗੀ ਨੇ। ਅੱਜ ਸਤਿਗੁਰਾਂ ਨੇ ਕਿਹਾ, ਭਾਈ ਸਿੱਧੀ ਗੱਲ ਇਹ ਵੇ, ਕਬੀਰ ਸਾਹਿਬ ਦਾ ਅਖੀਰਲਾ ਸ਼ਲੋਕ ਏ, ਜੇ ਗ੍ਰਸਤੀ ਬਣਿਆ ਤੇ ਧਰਮ ਕਮਾਈ, ਜੇ ਗ੍ਰਸਤੀ ਬਣ ਕੇ ਕਹਿਣਾ ਮੈਂ ਨਹੀਂ ਬਣਨਾ, ਬੈਰਾਗੀ ਬਣਨਾ, ਤੇ ਫਿਰ ਬੰਦਗੀ ਕਰੀ। ਜੇ ਤੂੰ ਘਰ ਵੀ ਛੱਡ ਦਿੱਤਾ, ਬੈਰਾਗੀ ਵੀ ਬਣ ਗਿਆ, ਤੇ ਫਿਰ ਤੈਨੂੰ ਫਿਰ ਵੀ ਲਾਲਚ ਪੈ ਗਿਆ, ਹਾਏ ਮੇਰੇ ਇੰਨੇ ਡੇਰੇ, ਹਾਏ ਮੇਰਾ ਇੰਨਾ ਬੈਂਕ ਅਕਾਊਂਟ, ਕਹਿਣ ਲੱਗੇ ਇਦੂੰ ਚੰਗਾ ਨਿਆਣੇ ਜੰਮ ਕੇ ਪਾਲ ਦੂੰ, ਘੱਟੋ ਘੱਟ ਤੇਰਾ ਭਲਾ ਹੋ ਜਾਂਦਾ। ਉਹਨਾਂ ਦਾ ਅਖੀਰਲਾ ਸ਼ਲੋਕ ਹੈ, ਕਬੀਰ ਜੋ ਗ੍ਰਹਿ ਕਰੇ ਤਾਂ ਧਰਮ ਕਰ, ਜੇ ਗ੍ਰਸਤੀ ਬਣਿਆ ਤੇ ਧਰਮ ਕਰ, ਨਹੀਂ ਤਾਂ ਕਰ ਬੈਰਾਗ, ਜੇ ਨਹੀਂ ਤੇ ਫਿਰ ਬਣ ਜਾ ਬੈਰਾਗੀ। ਬੈਰਾਗੀ ਬੰਧਨ ਕਰੈ ਤਾਂ ਕੋ ਬੜੋ ਅਭਾਗ। ਜਿਹੜਾ ਆਪਣੇ ਆਪ ਨੂੰ ਕਹੇ ਹਮ ਤੋ ਦੁਨੀਆ ਸੇ ਨਿਰਲੇਪ ਹੈ, ਮੇਰੀ ਤੇ ਚੋਲੇ 'ਚ ਜੇਬ ਵੀ ਕੋਈ ਨਹੀਂ, ਤੇ ਬੈਂਕ ਸਾਰਾ ਰੁਪਈਆਂ ਨਾਲ ਭਰਿਆ ਹੋਵੇ, ਜੇਬ 'ਚ ਕੀ ਪਾਉਣ ਦੀ ਲੋੜ ਹੈ? ਜੇਬ ਕੋਈ ਕੱਟ ਕੇ ਲੈ ਜਾਊਗਾ, ਉੱਥੇ ਕਿ ਕੱਟਣੀ ਕੋਈ ਨਹੀਂ ਛੇਤੀ। ਉਹ ਕਹਿੰਦੇ ਜੇ ਬੈਰਾਗੀ ਬਣਨਾ ਹੈ ਨਾ, ਫਿਰ ਬੈਰਾਗੀ ਬੰਧਨ ਕਰੇ ਤਾਂ ਕੋ ਬੜੋ ਅਭਾਗ। ਏਦੂ ਵੱਡਾ ਬਦਕਿਸਮਤ ਕੋਈ ਨਹੀਂ ਜਿਹੜਾ ਘਰ ਵੀ ਛੱਡਦਾ ਤੇ ਮਾਇਆ ਦੀ ਪਕੜ ਤੋਂ ਨਾ ਛੱਡੇ। ਇਸੇ ਨੂੰ ਗੁਰੂ ਤੇਗ ਬਹਾਦਰ ਨੇ ਕਿਹਾ, ਜੇ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਣ ਰੇ ਮਨਾ ਤੇ ਨਰ ਮਾਥੈ ਭਾਗ। ਜੇ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ ਨਾਨਕ ਸੁਣ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਵੋਈ ਬ੍ਰਹਮ ਗਿਆਨੀ ਹੈ।